ਨਾਮ ਹੈਗਾ ਜੀ ਤੁਹਾਡਾ?
ਮੇਰਾ ਨਾਮ ਕਿਰਨਾ ਰਾਣੀ ਹੈ ਜੀ।
ਕੀ ਘਟਨਾ ਕੀ ਹੋਈ?
ਘਟਨਾ ਜੀ ਸਵੇਰ ਦਾ ਟਾਈਮ ਸੀ 5:30 ਵਜੇ ਦਾ ਤੇ ਛੱਤ ਸਾਡੇ ਉੱਤੇ ਡਿੱਗ ਗਈ ਜੀ।
ਕੀ ਕਾਰਨ ਕੀ ਸੀ ਡਿੱਗਣ ਦਾ?
ਕਾਰਨ ਜੀ ਬਸ ਆਹ ਬੱਤੇ ਜਿਹੇ ਟੁੱਟੇ ਪਏ ਸੀਗੇ ਤੇ ਆਹ ਲੈਂਟਰ ਉਹ ਟੁੱਟ ਗਿਆ।
ਕਿੰਨੇ ਕੁ ਵਜੇ ਦੀ ਗੱਲ ਹੈ ਜੀ?
ਸਵੇਰ 5:30 ਵਜੇ ਦੀ।
ਕੌਣ ਕੌਣ ਸੀ ਇੱਥੇ?
ਮੇਰੇ ਹਸਬੰਡ ਸੀ ਤੇ ਦੋ ਬੱਚੇ ਸੀ ਜੀ ਅਸੀਂ।
ਬੱਚੇ ਰਹੇ ਵੀ ਹੈ ਸੱਟ ਦੇ?
ਬੱਚੇ ਤਾਂ ਹਾਂਜੀ, ਸਿਰ 'ਚ ਲੱਗ ਗਿਆ ਇੱਟਾਂ ਹੀ ਤੇ ਢੂਈ 'ਚ ਵੱਜ ਗਈ ਵਾਹਵਾ।
ਹੂੰ।
ਹਾਂਜੀ।
ਜਦੋਂ ਛੱਤ ਡਿੱਗੀ ਹੈ ਕਿ ਕਿਹਨੇ ਕੱਢਿਆ ਤੁਹਾਨੂੰ? ਥੱਲੇ ਹੀ ਰਹਿ ਗਏ ਸੀਗੇ?
ਰਹਿ ਗਏ ਸੀ ਹਾਂਜੀ, ਡੈਡੀ ਨੇ ਕੱਢਿਆ ਜੀ, ਫਿਰ ਅਸੀਂ ਆਵਾਜ਼ਾਂ ਦਿੱਤੀਆਂ ਤਾਂ।
ਸਮਾਨ ਕੀ ਕੀ ਹੈ?
ਸਮਾਨ ਹੀ ਕੂਲਰ, LCD ਸਾਰਾ ਹੀ ਮਤਲਬ ਕਿ ਖਰਾਬ ਹੋ ਗਿਆ।
ਸਾਰੇ ਟੁੱਟ ਗਏ ਕੋਈ ਬਚਿਆ ਨਹੀਂ ਹੈਗਾ?
ਹਾਂਜੀ ਸਾਰਾ, ਹਾਂਜੀ।
ਇੱਕ ਕਮਰੇ 'ਚ ਹੀ ਰਹਿੰਦੇ ਸੀ ਤੁਸੀਂ?
ਹਾਂਜੀ, ਇੱਕ ਹੀ ਕਮਰਾ ਸੀ ਸਾਡੇ ਕੋਲ।
ਤੇ ਕੀ ਕਰਨਾ ਚਾਹੁੰਦੇ?
ਪਲੀਜ਼ ਪ੍ਰਸ਼ਾਸਨ ਨੂੰ ਇਹੀ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਜੀ, ਜਿੰਨਾ ਵੀ ਹੋ ਸਕੇ ਸਹਾਇਤਾ ਕੀਤੀ ਜਾਵੇ ਸਾਨੂੰ ਜੀ।
ਇਹ ਮਕਾਨ ਆਪਦਾ ਹੀ ਸੀ?
ਹਾਂਜੀ, ਮਕਾਨ ਆਪਦਾ ਸੀ।
ਕੰਮ ਕੀ ਕਰਦੇ ਹੋ?
ਕੰਮ ਹੀ ਦਿਹਾੜੀ ਜਾਂਦੇ ਜੀ।
ਦਿਹਾੜੀ ਦਾ?
ਹਾਂਜੀ।
ਹੁਣ ਬਣਾਉਣਾ ਤਾਂ ਬਹੁਤ ਔਖਾ ਹੋ ਗਿਆ।
ਹਾਂਜੀ, ਬਹੁਤ ਔਖਾ ਜੀ।
ਨਾਮ ਕੀ ਹੈਗਾ ਤੁਹਾਡਾ ਔਰ ਕੀ ਘਟਨਾ ਕੀ ਹੋਈ?
ਮੇਰਾ ਨਾਮ ਅਰਸ਼ਦੀਪ ਹੈ ਜੀ। ਘਟਨਾ ਇਹੀ ਵਾਪਰੀ ਕਿ ਬਾਰਿਸ਼ ਜ਼ਿਆਦਾ ਪੈ ਰਹੀ ਸੀਗੀ। ਅਸੀਂ ਚਾਰ ਜੀ ਪਏ ਸੀਗੇ, ਮੈਂ, ਮੇਰਾ ਬੱਚਾ, ਮੇਰੀ ਵਾਈਫ ਤੇ ਕੁੜੀ। ਹਾਂ, ਕੁੜੀ ਨੂੰ ਠੰਡ ਲੱਗ ਰਹੀ ਸੀਗੀ ਤੇ ਕੂਲਰ ਚੱਲ ਰਿਹਾ ਸੀਗਾ। ਕੁੜੀ ਨੂੰ ਠੰਡ ਲੱਗ ਰਹੀ ਸੀ, ਮੈਂ ਚਾਦਰ ਦੇ ਰਿਹਾ ਸੀ ਕੁੜੀ ਉੱਤੇ। ਚਾਦਰ ਦੇ ਕੇ ਬਸ ਮੈਂ ਮੂੰਹ ਹੀ ਘੁਮਾਇਆ, ਸਾਰੀ ਛੱਤ ਸਾਡੇ ਉੱਤੇ ਆ ਗਈ।
ਕਿੰਨੇ ਕੁ ਵਜੇ ਦੀ ਗੱਲ ਹੈ ਜੀ?
5:30 ਵਜੇ ਦੀ ਸੁਬਾਹ।
ਇਹ ਕਾਹਦੀ ਸੀਗੀ ਛੱਤ?
ਟੈਲ ਬੱਤੇ ਦੀ ਸੀਗੀ ਟੈਲ।
ਤੇ ਛੱਤ ਡਿੱਗੀ, ਕੋਈ ਪਰਿਵਾਰ ਦੀ ਬੱਚਤ ਰਹੀ ਹੈ?
ਹਾਂਜੀ, ਪਰਿਵਾਰ ਦੀ ਬਚਤ ਰਹੀ ਹੈ। ਮੇਰੇ ਥੋੜੀ ਜਿਹੀ ਇੱਥੇ ਲੱਗੀ ਹੋਈ ਆ, ਸਿਰ 'ਤੇ ਲੱਗੀ ਹੋਈ ਆ ਤੇ ਬੱਚਿਆਂ ਦੇ ਥੋੜੀ ਥੋੜੀ ਸਿਰ 'ਚ ਲੱਗੀ ਹੋਈ ਆ। ਉਹ ਟੈਲਾਂ ਸੀਗੀਆਂ ਜਿਹੜੀਆਂ ਉਹ ਵੱਜ ਗਈਆਂ।
ਇਹ ਸਾਰੀ ਉੱਤੇ ਡਿੱਗੀ ਤੁਹਾਡੇ?
ਹਾਂਜੀ, ਸਾਰੇ ਉੱਤੇ ਡਿੱਗ ਗਈ, ਸਾਨੂੰ ਪਤਾ ਹੀ ਨਹੀਂ ਸੀਗਾ।
ਕੱਢਿਆ ਕਿਵੇਂ ਫਿਰ?
ਕੱਢਿਆ ਮੇਰੇ ਪਾਪਾ ਨੂੰ ਮੈਂ ਆਵਾਜ਼ ਦਿੱਤੀ, ਫਿਰ ਪਾਪਾ ਨੇ ਆਂਢ ਗੁਆਂਢ ਨੂੰ ਆਵਾਜ਼ ਦਿੱਤੀ, ਉਹਨਾਂ ਨੇ ਆ ਕੇ ਕੱਢਿਆ। ਇਹਦੇ ਥੱਲੇ ਹੀ ਦੱਬੇ ਹੋਏ ਸੀਗੇ, ਸਾਰਾ ਕੁਝ ਉਵੇਂ ਹੀ ਪਿਆ। ਇਹ ਮੰਜਾ ਵੀ ਟੁੱਟ ਗਏ ਦੋਨੇ।
ਕੀ ਕੀ ਸਮਾਨ ਸੀਗਾ ਇੱਥੇ?
ਸਮਾਨ ਤਾਂ ਵਾਹਵਾ ਸੀਗਾ ਜੀ, LCD ਪਈ ਸੀਗੀ, ਕੂਲਰ ਸੀਗਾ ਤੇ ਆ ਪੇਟੀਆਂ ਦੋਨੇ ਟੁੱਟ ਗਈਆਂ ਉੱਤੇ ਡਿੱਗਣ ਕਾਰਨ।
ਹੂੰ।
ਇੱਕ ਪੱਖਾ ਸੀਗਾ।
ਕੀ ਕੰਮ ਕੀ ਕਰਦੇ ਹੋ?
ਮੈਂ ਦਿਹਾੜੀ ਕਰਦਾ ਵੀਰੇ।
ਨੁਕਸਾਨ ਕਾਫੀ ਹੋ ਗਿਆ।
ਨੁਕਸਾਨ ਵਾਧੂ ਹੋ ਗਿਆ ਜੀ।
ਤੇ ਬਣਾਉਣਾ ਬਹੁਤ ਔਖਾ ਹੋ ਗਿਆ।
ਹਾਂਜੀ।
ਤੇ ਆਪਦਾ ਮਕਾਨ ਹੈ ਕਿ ਕਿਰਾਏ?
ਹਾਂਜੀ, ਆਪਦਾ ਮਕਾਨ ਹੈ ਜੀ।
ਤੇ ਕੀ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ ਨੁਕਸਾਨ?
ਬਸ ਇਹੀ ਜਿੰਨੀ ਕਿ ਸਾਡੀ ਹੈਲਪ ਹੁੰਦੀ ਆ ਜੀ ਕਰਨ, ਬਸ ਇਹੀ ਅਪੀਲ ਆ ਪ੍ਰਸ਼ਾਸਨ ਨੂੰ।
ਮਦਦ ਕਰਨੀ ਸਾਡੀ।